ਇਹਨਾਂ ਦਾ ਜੀ ਦੇਖੋ, ਇੱਕ ਤੇ ਗੱਲ ਇਹ ਆ ਵੀ ਇਹਨਾਂ ਨੂੰ ਲੋਕਾਂ ਨੇ ਜਿਤਾਇਆ ਨਹੀਂ ਸੀ, ਉਹਨਾਂ ਨੇ ਦੂਜੇ ਹਰਾਏ ਸੀਗੇ, ਪਰ ਇਹ ਸੋਚ ਕੇ ਹਰਾਏ ਸੀਗੇ ਤੇ ਜਿਤਾਇਆ ਸੀਗਾ ਵੀ ਆਮ ਬੰਦੇ ਨੇ, ਸਾਡੀ ਇਹਨਾਂ ਤੱਕ ਪਹੁੰਚ ਬਣੂਗੀ। ਹਰੇਕ ਐਮਐਲਏ ਵੀ ਆਪਣੇ ਵਰਗਾ ਲੱਗਦਾ ਸੀ ਆਮ ਲੋਕਾਂ ਨੂੰ।
ਹੂੰ ਹੂੰ
ਪਰ ਹੁਣ ਜਦੋਂ ਕੋਈ ਗੱਲ ਹੁੰਦੀ ਹੈ, ਕੋਈ ਸੀਰੀਅਸ ਮੁੱਦਾ ਲੈ ਕੇ ਬੰਦਾ ਕੋਈ ਇਹਨਾਂ ਕੋਲੇ ਜਾਂਦਾ ਪਿੰਡ ਪੱਧਰ ਤੇ ਜਾਂ ਬਲਾਕ ਪੱਧਰ ਦੇ ਉੱਤੇ, ਕਹਿ ਦਿੰਦੇ ਨੇ ਜੀ ਅਸੀਂ ਪੁੱਛ ਕੇ ਦੱਸਾਂਗੇ ਹਾਈ ਕਮਾਂਡ ਨਾਲ। ਆਮ ਐਮਐਲਏ ਕੋਲੇ ਤਾਂ ਕੋਈ ਪਾਵਰ ਹੀ ਹੈ ਨਹੀਂਗੀ, ਨਾ ਤਾਂ ਉਹ ਵਿਚਾਰੇ ਬਿਆਨ ਦੇ ਸਕਦੇ ਨੇ ਕੋਈ। ਉਹਨਾਂ ਨੂੰ ਹਰੇਕ ਗੱਲ ਜਾ ਕੇ ਪਹਿਲਾਂ ਪੁੱਛਣੀ ਪੈਂਦੀ ਹੈ, ਪਾਪਾ ਜੀ ਕੇਜਰੀਵਾਲ ਕਰਨਗੇ ਜਾਂ ਹਨਾ ਜੀ ਭਗਵੰਤ ਮਾਨ ਕਰਨਗੇ। ਇੱਕ ਤਾਂ ਜਿਹੜੇ ਬਾਈ ਨੇ ਗੱਲ ਤਾਂ ਬਹੁਤ ਵਧੀਆ ਕੀਤੀ ਆ ਵੀ ਚਲੋ ਇਹਨਾਂ ਨੇ ਹੋਰ ਕਿਸੇ ਨੂੰ ਅੱਗੇ ਨਹੀਂ ਆਉਣ ਦੇਣਾ ਭਗਵੰਤ ਮਾਨ ਨੂੰ, ਇਹ ਤਾਂ ਪੱਕਾ ਹੀ ਆ ਨਾ ਵੀ ਉਦੋਂ ਅਲਰਜੀ ਹੋ ਜਾਂਦੀ ਆ ਵੀ ਜਿਹੜਾ ਕਿਸੇ ਐਮਐਲਏ ਦਾ ਇੰਡੀਵਿਜੂਅਲ ਕੱਦ ਵੱਧ ਜਾਵੇ, ਕਿਵੇਂ ਵੱਧ ਸਕਦਾ? ਕਿਉਂਕਿ ਪਹਿਲਾਂ ਦੇਖੋ ਜੀ, ਜਿੰਨੀਆਂ ਕਾਂਗਰਸ ਸੀ, ਅਕਾਲੀ ਸੀ, ਚਾਹੇ ਆਪਾਂ ਕਹਿ ਦਿੰਨੇ ਆ ਵੀ ਅਕਾਲੀ ਬਾਦਲਾਂ ਦੇ ਨਾਮ ਹੇਠ ਚੱਲਦੀ ਹੈ, ਪਰ ਹਰੇਕ ਜਿੰਨੇ ਐਮਪੀ ਐਮਐਲਏ ਸੀਗੇ ਕੱਲੇ ਕੱਲੇ ਦਾ ਆਪਣਾ ਵਜੂਦ ਸੀ, ਕੰਮ ਕੀਤਾ ਸੀ। ਇਹ ਤਾਂ ਹੁਣ ਲੱਭਦੇ ਹੀ ਹੈ ਨਹੀਂਗੇ। ਇਹ ਤਾਂ ਉਹ ਗੱਲ ਹੋ ਗਈ ਵੀ ਭੁੱਖੇ ਦੀ ਧੀ ਰੱਜੀ ਖੇਹ ਉਡਾਉਣ ਲੱਗੀ, ਵੀ ਕਿਸੇ ਨੇ ਕੁਲਚਿਆਂ ਦੇ ਪੈਸੇ ਮਾਰ ਲਏ। ਇਹ ਪੈਟੀ ਕ੍ਰਿਮੀਨਲ ਵਾਲੇ ਕੰਮ ਕਰ ਰਹੇ ਨੇ ਹਨਾ ਵੀ ਆਮ ਬਸ ਛੋਟੇ ਮੋਟੇ ਬਸ ਪੱਧਰ ਦੇ ਉੱਤੇ ਵੀ ਹੁਣ ਮਾੜੀ ਜਿਹੀ ਸੱਤਾ ਆ ਗਈ ਆ ਵੀ ਚੱਜ ਦਾ ਕੰਮ ਕਿਸੇ ਬੰਦੇ ਕੋਲੋਂ ਨਹੀਂ ਹੋ ਰਿਹਾ। ਜੇ ਕੋਈ ਬਿਆਨ ਵੀ ਦੇਣਾ ਜੀ, ਦਿੱਲੀ ਨੂੰ ਪੁੱਛਣਾ ਪਊਗਾ, ਅਸੀਂ ਉਹਨਾਂ ਨੂੰ ਪੁੱਛ ਕੇ ਫੇਰ ਦੱਸਾਂਗੇ। ਵੀ ਫੇਰ ਭਰਾਵੋ ਤੁਹਾਨੂੰ ਬਣਾਉਣ ਦਾ ਕੀ ਫਾਇਦਾ ਹੋਇਆ?
ਰਾਈਟ।
ਕੱਲੇ ਹਨਾ ਇਹਨਾਂ ਨੂੰ ਪਾਵਰਾਂ ਆਪਣੇ ਬੰਦਿਆਂ ਨੂੰ ਆਪਣੇ ਤੌਰ ਦੇ ਉੱਤੇ ਇਲਾਕੇ ਦੇ ਵਿੱਚ ਕਰਨ ਦਾ ਉਹਨਾਂ ਕੋਲੇ ਥੋੜੀ ਬਹੁਤੀ ਮੁਖਤਿਆਰੀ ਹੋਣੀ ਚਾਹੀਦੀ ਹੈ।
ਸੋ ਬਹੁਤ ਅੱਛਾ ਸੁਝਾਅ ਦਿੱਤਾ ਵਾ ਵੀ ਆਪਣੇ ਐਮਐਲਏਜ਼ ਨੂੰ ਇੰਪਾਵਰ ਕਰੋ, ਪਾਵਰਾਂ ਜਿਹੜੀਆਂ ਵਾ ਥੱਲੇ ਵਰਕਰਸ ਨੂੰ ਦਿਓ।
ਹਾਂਜੀ,
ਪਰ ਤੁਹਾਨੂੰ ਕੀ ਲੱਗਦਾ ਵਾ ਕਿ ਜੇ ਪਾਰਟੀ 'ਚ ਤਬਦੀਲੀ ਲਿਆਂਦੀ ਗਈ ਤਾਂ ਉਹਦੇ ਨਾਲ ਫਰਕ ਪੈ ਜਾਊਗਾ ਜਾਂ ਫਿਰ ਲੀਡਰਸ਼ਿਪ ਚੇਂਜ ਦੀ ਲੋੜ ਆ?
ਨਹੀਂ ਜੀ, ਲੀਡਰਸ਼ਿਪ ਤਾਂ ਚੇਂਜ ਦੀ ਲੋੜ ਹੈਗੀ ਹੋਈ ਆ, ਕਿਉਂਕਿ ਇਹ ਗੱਲ ਤਾਂ ਹੁਣ ਪਰਸੋਂ ਚੌਥੇ ਇਹਨਾਂ ਦਾ ਬਿਆਨ ਆਇਆ ਵੀ ਮੋਦੀ ਜੀ ਡਿਕਟੇਟਰਸ਼ਿਪ ਕਰ ਰਹੇ ਨੇ, ਇਹ ਇਦਾਂ ਕਰ ਰਹੇ। ਸੇਮ ਪੈਟਰਨ ਤਾਂ ਤੁਸੀਂ ਅਪਣਾ ਰਹੇ ਹੋ ਪੰਜਾਬ ਦੇ ਵਿੱਚ। ਗੱਲ ਤੁਸੀਂ ਕਿਸੇ ਨੂੰ ਨਹੀਂ ਕਰਨ ਦਿੰਦੇ ਜਿਹੜੇ ਆ ਕਹਿ ਵੀ ਰਹੇ ਆ ਨਾ ਵੀ ਕੰਮ ਕੀਤੇ ਕੀਤੇ।
ਪਰ ਜੇ ਲੀਡਰਸ਼ਿਪ ਚੇਂਜ ਹੋਊਗੀ ਤਾਂ ਉਹਦਾ ਕੀ ਸਿਸਟਮ ਹੋਊਗਾ? ਲੀਡਰਸ਼ਿਪ ਚੇਂਜ ਫਿਰ ਉਹੀ ਜੋ ਅੱਗੇ ਸਿਸਟਮ ਸੀ ਵੀ ਅਰਵਿੰਦ ਕੇਜਰੀਵਾਲ ਫੈਸਲਾ ਕਰਨਗੇ ਵੀ ਕੌਣ ਮੁੱਖ ਮੰਤਰੀ ਹੋਣਾ ਚਾਹੀਦਾ।
ਪਰੰਤੂ ਹੁਣ ਦੇਖੋ ਨਾ ਜੀ, ਐਮਐਲਏ ਹੁਣ ਜਿਹੜੇ ਥੋੜੇ ਬਹੁਤੇ ਸੁਹਿਰਦ ਬੰਦੇ ਇਕੱਠੇ ਹੋਣਗੇ ਜਾਂ ਕੁਝ ਕਰਨਗੇ, ਉਹਨਾਂ ਨੂੰ ਇਹ ਚਾਹੀਦਾ ਆ ਵੀ ਭਾਈ ਸਾਰੇ ਜਾਣੇ ਕੋਈ ਇੱਕ ਇਹਨਾਂ ਨੂੰ ਵਾਚਣ ਵਾਸਤੇ ਪਾਰਟੀ ਜਾਂ ਕਹਿ ਲਓ ਵੀ ਕੋਈ 5 ਮੈਂਬਰੀ 6 ਮੈਂਬਰੀ ਕਮੇਟੀ ਦਾ ਗਠਨ ਹੋਣਾ ਚਾਹੀਦਾ ਵੀ ਸਾਰਿਆਂ ਦੀ ਮਨਜ਼ੂਰੀ ਮਿਲੂਗੀ ਤਾਂ ਅੱਗੇ ਵਧੂਗਾ। ਪਰ ਗੱਲ ਤਾਂ ਇਹ ਹੋ ਜਾਂਦੀ ਨਾ ਜਿਹੜੀ ਹੁਣ ਇੰਡੀਵਿਜੂਅਲ ਜਦੋਂ ਆਪਾਂ ਸੁਪਰੀਮੋ ਕਹਿ ਦਿੰਦੇ ਆ ਵੀ ਪਾਰਟੀ ਦਾ ਹੈਗਾ ਆ, ਜਦ ਤੱਕ ਉਹ ਰਹਿਣਾ ਆ ਉਹ ਤੇ ਤੁਸੀਂ ਜੋ ਮਰਜ਼ੀ ਕਰ ਲਓ, ਵੀ ਇੱਕ ਚਿਹਰੇ ਹੀ ਬਦਲਨੇ ਨੇ, ਹੈ ਤਾਂ ਸਾਰੇ ਪਾਪਟੀ ਨੇ ਜੀ, ਚਾਹੇ ਭਗਵੰਤ ਮਾਨ ਆ, ਕਿਉਂਕਿ ਭਗਵੰਤ ਮਾਨ ਨੂੰ ਇੰਨੀ ਕੁ ਲਾਲਸਾ ਸੀ ਕਿ ਵੀ ਮੈਨੂੰ ਮੁੱਖ ਮੰਤਰੀ ਬਣਾ ਲਓ, ਵੀ ਚਾਹੇ ਜਿੱਥੇ ਕਹੋਗੇ ਵੀ ਮੈਂ ਤਾਂ ਉੱਥੇ ਅੰਗੂਠਾ ਲਾ ਦਿਆ ਕਰੂੰ।
ਹੂੰ ਹੂੰ ਹੂੰ
ਗੱਲਾਂ ਹਾਂ ਵੀ ਸਿਰਫ ਗੱਲਾਂ ਜ਼ਰੂਰ ਹੈਗੀਆਂ ਨੇ ਪੱਲੇ, ਜਿਹੜਾ ਕੰਮ ਵੀ ਕੀਤਾ ਇਹ ਸਿਰਫ ਇਹ ਦੇਖੋ ਜੀ, ਉਹ ਕਹਿੰਦੇ ਨਹੀਂ ਹੈਗੇ ਅਸੀਂ ਪੇਪਰਲੈਸ ਬਜਟ ਪੇਸ਼ ਕਰਤਾ। ਹੁਣ ਪੇਪਰਲੈਸ ਦੇ ਵਿੱਚ 22 ਲੱਖ ਬਚਾਇਆ ਆ ਤੇ 40 ਲੱਖ ਉਹਨੂੰ ਪ੍ਰਮੋਟ ਕਰਨ ਦੇ ਉੱਤੇ ਜਿਹੜਾ ਲਾਤਾ ਪੈਸਾ ਵੇਸਟ ਕਰਤਾ। ਇੰਨੀਆਂ ਇੰਨੀਆਂ ਹੋਰਡਿੰਗਾਂ, ਅੱਗੇ ਕਹਿੰਦੇ ਸੀਗੇ ਜੀ ਫਲਾਣੇ ਦੀ ਐਂਬੂਲੈਂਸ ਤੇ ਫੋਟੋ, ਤੁਸੀਂ ਤਾਂ ਭਰਾਵਾ ਕਾਗਜ਼ ਵਾਲੇ ਲਿਫਾਫਿਆਂ ਤੱਕ ਫੋਟੋਆਂ ਲਾ ਛੱਡੀਆਂ ਨੇ।
ਇੰਨਾ ਪੈਸਾ ਖਰਾਬ ਕਰ ਰਹੇ ਹੋ ਵੀ ਇਹੀ ਕਿਸੇ ਡਿਵੈਲਪਮੈਂਟ ਦੇ ਆ, ਥੋੜਾ ਬਹੁਤਾ ਹੋਰ ਕੀਤਾ ਹੁੰਦਾ ਲੋਕਾਂ ਨੇ ਹੁਣ, ਕਿਉਂਕਿ ਉਹ ਗਾਲਾਂ ਕੱਢ ਲੀਆਂ ਦੂਜਿਆਂ ਨੂੰ, ਬਾਦਲਾਂ ਨੂੰ, ਕਾਂਗਰਸ ਨੂੰ, ਹੋ ਗਿਆ ਉਹ। ਹੁਣ ਤੁਸੀਂ ਭਾਈ ਆਪਣੇ ਕੰਮ ਗਿਣਾਓ। ਅੱਜ ਵੀ 10 ਸਾਲ ਹੋ ਗਏ ਅਕਾਲੀ ਲੀਡਰਸ਼ਿਪ ਨੂੰ ਹਨਾ ਵੀ ਬਾਹਰ ਖੂੰਜੇ ਲਾਇਆਂ ਨੂੰ ਚਲੋ ਲੋਕਾਂ ਨੇ, ਪਰ ਹਜੇ ਵੀ ਭਗਵੰਤ ਮਾਨ ਕੋਲੇ ਹੋਰ ਕੋਈ ਮੁੱਦਾ ਹੀ ਹੈ ਨਹੀਂਗਾ। ਹੁਣ ਵੀ ਸਾਰੀ ਦਿਹਾੜੀ ਬਾਦਲ ਬਾਦਲ ਕਰੀ ਜਾਂਦੀ ਹੈ।
ਸੋ ਵਿਰੋਧੀਆਂ ਦੀ ਗੱਲ ਕਰਨ ਦੀ ਬਜਾਏ ਤੁਸੀਂ ਆਪਣੀ ਗੱਲ ਕਰੋ ਔਰ ਲੋਕਾਂ ਨੂੰ ਕੁਝ ਕਰਕੇ ਦਿਖਾਓ।
ਹਾਂ, ਆਪਣੇ ਦੱਸੋ, ਆਪਣੇ ਦੱਸੋ ਵੀ ਹਾਂ ਵੀ ਭਾਈ ਲੈਵਲ ਦੇ ਉੱਤੇ ਆਹ ਜਿਹੜੀਆਂ ਨੌਕਰੀਆਂ ਵਗੈਰਾ ਵੀ ਇਹ ਕਿਸੇ ਨੇ ਦੇਖੀਆਂ ਨਹੀਂ ਹੈਗੀਆਂ ਜੀ, ਕੋਈ ਲਿਸਟ ਨਹੀਂ ਜਾਰੀ ਕੀਤੀ ਵੀ ਕਿਹਨੂੰ ਮਿਲੀ ਹੈ, ਕਿਹੜੇ ਆਧਾਰ ਦੇ ਉੱਤੇ ਮਿਲੀ ਆ। ਇਹ ਵੀ ਸਿਰਫ ਉਹ ਪੇਡ ਪ੍ਰਮੋਸ਼ਨ ਵਾਂਗੂ ਐਡ ਹੀ ਲੱਗ ਰਹੀ ਆ। ਹਾਂ, ਮੇਰੀ ਭੈਣ ਬਾਹਰ ਚੱਲੀ ਸੀ, ਮੈਂ ਤਾਂ ਬਾਹਰੋਂ ਆ ਗਿਆ ਜੀ, ਮੈਨੂੰ ਨੌਕਰੀ ਮਿਲ ਗਈ, ਮੈਂ ਤਾਂ ਲੈਟਰ ਆ ਗਈ। ਵੀ ਮਾਮਾ ਤੂੰ ਬਾਹਰ ਚੱਲੇ, ਜਿਹਨੇ ਨੌਕਰੀ ਅਪਲਾਈ ਕਰੀ ਹੁੰਦੀ ਅਗਲਾ ਬਹਿ ਕੇ ਪੂਰੀ ਇਨਕੁਆਇਰੀ ਕਰਦਾ, ਦੇਖਦਾ ਵੀ ਉਹ ਥੋੜੀ ਪੈਸਾ ਲਾ ਕੇ ਬਾਹਰ ਜਾਊਗਾ ਜਾਂ ਕੁਛ। ਉਹ ਸਭ ਡਰਾਮੇ ਹੀ ਨੇ ਜੀ, ਕੋਈ ਏਡਾ ਹੈ ਨਹੀਂ ਮਸਲਾ ਲੱਗਦਾ ਇਹਨਾਂ ਦਾ।
thank you. Thank you, ਬਹੁਤ ਮਿਹਰਬਾਨੀ।
ਜੀ।
Thank you Bhai Sahib, thank you.